ਮੌਸਮ ਨੂੰ ਲੈ ਕੇ ਵੱਡੀ ਅਪਡੇਟ, ਜਲਦ ਪੈ ਸਕਦਾ ਹੈ ਮੀਂਹ। Punjab 'ਚ 1 ਜੂਨ ਨੂੰ VOTING ਤੋਂ ਪਹਿਲਾਂ ਠੰਡਾ ਹੋ ਜਾਵੇਗਾ ਮੌਸਮ। ਲੋਕਾਂ ਨੂੰ ਗਰਮੀ ਤੋਂ ਥੋੜੀ ਰਾਹਤ ਮਿਲਣ ਦੀ ਸੰਭਾਵਨਾ। ਮੌਸਮ ਵਿਭਾਗ ਨੇ ਯੈਲੋ ਅਲਰਟ ਕੀਤਾ ਜਾਰੀ। ਜੀ ਹਾਂ, Punjab ਦੇ ਵਿੱਚ ਆਉਂਦੇ ਕੁਝ ਦਿਨਾਂ ਦੌਰਾਨ ਲੂ ਤੋਂ ਥੋੜੀ ਰਾਹਤ ਮਿਲ ਸਕਦੀ ਹੈ, ਜਿਸ ਦੇ ਨਾਲ ਲੋਕਾਂ ਨੂੰ ਕੁਝ ਰਾਹਤ ਮਿਲੇਗੀ ਅਤੇ Punjab ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨ ਵਿਭਾਗ ਦੇ ਮੁਖੀ ਪਵਨਨੀਤ ਕੌਰ ਕਿੰਗਰਾ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਕਾਫੀ ਦਿਨਾਂ ਤੋਂ ਗਰਮੀ ਜਿਹੜੀ ਆ ਅੱਤ ਦੀ ਪੈ ਰਹੀ ਹੈ, ਲੋਕਾਂ ਨੂੰ ਹੀਟ ਵੇਵ ਨੇ ਮਾਰਿਆ ਹੋਇਆ ਹੈ, ਜਿਸ ਕਰਕੇ ਲੋਕ ਬੇਹੱਦ ਪਰੇਸ਼ਾਨ ਹੋ ਰਹੇ ਨੇ, ਘਰ ਤੋਂ ਬਾਹਰ ਨਿਕਲਣ ਤੋਂ ਵੀ ਡਰ ਰਹੇ ਨੇ। ਪਰ ਹੁਣ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਕਿਹਾ ਜਾ ਰਿਹਾ ਹੈ ਕਿ ਇਸ ਸਿਆਸਤ ਦੇ ਭਖਦੇ ਮਾਹੌਲ ਦੇ ਵਿੱਚ ਮੌਸਮ ਥੋੜੀ ਜਿਹੀ ਰਾਹਤ ਜ਼ਰੂਰ ਦੇਵੇਗਾ। 1 ਜੂਨ ਤੋਂ ਪਹਿਲਾਂ Punjab ਦੇ ਵਿੱਚ ਮੌਸਮ ਥੋੜਾ ਠੰਡਾ ਹੋ ਸਕਦਾ ਹੈ ਤੇ ਇਹ ਲੋਕਾਂ ਦੇ ਲਈ ਰਾਹਤ ਭਰੀ ਖਬਰ ਹੈ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਜਾਰੀ ਅਲਰਟ ਮੁਤਾਬਕ ਕੱਲ੍ਹ ਤੱਕ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਜਦਕਿ 30 ਮਈ ਨੂੰ ਔਰੇਂਜ ਅਲਰਟ ਤੇ ਉਸ ਤੋਂ ਬਾਅਦ ਯੈਲੋ ਅਲਰਟ ਜਾਰੀ ਕੀਤਾ ਗਿਆ। ਇਸ ਨਾਲ ਲੋਕਾਂ ਨੂੰ 1 ਜੂਨ ਨੂੰ VOTING ਵਾਲੇ ਦਿਨ ਥੋੜੀ ਰਾਹਤ ਮਿਲ ਸਕਦੀ ਹੈ। ਹਾਲਾਂਕਿ ਬਰਸਾਤ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਫਿਰ ਵੀ ਇਹ ਜਾਣਕਾਰੀ ਜਿਹੜੀ ਆ ਮੌਸਮ ਵਿਭਾਗ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਹੋ ਸਕਦਾ ਹੈ ਕਿ Punjab ਦੇ ਵਿੱਚ ਜਲਦ ਮੌਸਮ ਠੰਡਾ ਹੋ ਜਾਵੇਗਾ। ਪਰ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਧੁੱਪ ਦੇ ਦੌਰਾਨ ਲੋਕਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਤੇ ਸਿੱਧਾ ਧੁੱਪ ਦੇ ਸੰਪਰਕ ਦੇ ਵਿੱਚ ਨਹੀਂ ਆਉਣਾ ਚਾਹੀਦਾ। ਹੋਰ ਕੀ ਕੁਝ ਕਹਿ ਰਹੇ ਨੇ ਪਵਨੀਤ ਕੌਰ ਕਿੰਗਰਾ, ਆਓ ਤੁਹਾਨੂੰ ਸੁਣਵਾ ਦਿੰਦੇ ਹਾਂ।
ਜੇ ਮੌਸਮ ਰਹਿਣ ਵਾਲਾ ਬਣਿਆ, ਕਿਉਂਕਿ ਗਰਮੀ ਕਾਫੀ ਪੈ ਰਹੀ ਹੈ, ਕੀ ਸਥਿਤੀ ਹੈ?
ਜੀ, ਅਸੀਂ ਪਿਛਲੇ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ ਕਿ ਰੀਜਨ ਦੇ ਵਿੱਚ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ, 15 ਮਈ ਤੋਂ ਲਗਾਤਾਰ ਜਿਹੜਾ ਡੇ ਟਾਈਮ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ। ਇਸੇ ਤਰ੍ਹਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਵੀ 43.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 40 degree centigrade ਸੀ। ਸੋ ਇਹ ਲਗਭਗ 3.6 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 24.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 24.4 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ near normal night time temperature record ਕੀਤਾ ਗਿਆ, ਬਟ ਡੇ ਟਾਈਮ ਟੈਂਪਰੇਚਰ ਕੱਲ੍ਹ ਦਾ 3.6 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਜਿਹੜੀ ਹੈ ਹੀਟ ਵੇਵ ਕੰਡੀਸ਼ਨਸ ਪ੍ਰੀਵੇਲ ਕਰ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਫਿਲਹਾਲ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਇਹਦੇ ਵਾਸਤੇ IMD ਵੱਲੋਂ ਕੱਲ੍ਹ ਤੱਕ ਜਿਹੜਾ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, 30 ਤਰੀਕ ਨੂੰ ਔਰੇਂਜ ਅਲਰਟ ਔਰ ਉਹਦੇ ਤੋਂ ਬਾਅਦ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਜਿਹੜਾ 29 ਤਰੀਕ ਤੱਕ ਸਵੀਅਰ ਹੀਟ ਵੇਵ ਕੰਡੀਸ਼ਨਸ ਦੀ ਪ੍ਰੈਡਿਕਸ਼ਨ ਹੈ, ਉਹਦੇ ਤੋਂ ਬਾਅਦ ਥੋੜ੍ਹਾ ਜਿਹਾ ਰਿਲੀਫ ਐਕਸਪੈਕਟ ਕਰ ਰਹੇ ਹਾਂ। ਉਹਦੇ ਕਰਕੇ ਜਿਹੜਾ 30 ਤਰੀਕ ਨੂੰ ਔਰੇਂਜ ਅਲਰਟ ਔਰ ਉਹਦੇ ਤੋਂ ਬਾਅਦ ਯੈਲੋ ਅਲਰਟ IMD ਵੱਲੋਂ ਜਾਰੀ ਕੀਤਾ ਗਿਆ।
ਜਿਹੜੀ ਰਿਲੀਫ ਤੁਸੀਂ ਕਰ ਰਹੇ ਹੋ ਗੱਲ, ਕਿੰਨੇ ਦਿਨ ਤੱਕ ਰਿਲੀਫ ਰਹੇਗੀ ਇਹ?
ਫਿਲਹਾਲ 4-5 ਦਿਨਾਂ ਦੀ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਜੀ, ਉਹਦੇ 'ਚ ਇਹੀ ਹੈ ਕਿ 30 ਤਰੀਕ ਤੋਂ ਥੋੜ੍ਹਾ ਜਿਹਾ ਰਿਲੀਫ ਸਟਾਰਟ ਹੋ ਸਕਦਾ ਔਰ ਉਹਦੇ ਤੋਂ ਬਾਅਦ ਹਲੇ ਫਿਲਹਾਲ 3-4 ਦਿਨ ਥੋੜ੍ਹੀ ਰਿਲੀਫ ਜ਼ਰੂਰ ਹੋ ਸਕਦੀ ਹੈ।
ਮਤਲਬ 1 ਤਰੀਕ ਨੂੰ VOTING ਹੋਣੀ ਹੈ, ਤੁਹਾਨੂੰ ਲੱਗਦਾ ਹੈ ਕਿ 1 ਤਰੀਕ ਨੂੰ ਕਿਹੋ ਜਿਹਾ ਮੌਸਮ ਰਹਿ ਸਕਦਾ, ਕਿ ਕਿੰਨੀ ਕੁ ਪਰੇਸ਼ਾਨੀ ਹੋਵੇਗੀ ਵੋਟਰਾਂ ਨੂੰ ਤੇ ਪੋਲਿੰਗ ਸਟਾਫ ਨੂੰ?
ਜੀ, ਹੀਟ ਵੇਵ ਕੰਡੀਸ਼ਨਸ ਹਲੇ ਕਮਿੰਗ ਡੇਜ਼ ਬਣੇ ਰਹਿਣ ਦੀ ਪ੍ਰੈਡਿਕਸ਼ਨ ਤਾਂ ਹੈ, ਕਿਉਂਕਿ ਅਸੀਂ ਹਲੇ ਕਿਸੇ ਤਰ੍ਹਾਂ ਦਾ ਕੋਈ ਸਿਸਟਮ ਦੀ ਡਿਵੈਲਪਮੈਂਟ ਨਹੀਂ ਦੇਖ ਰਹੇ, ਸੋ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ। ਬਟ ਜੋ ਇੰਟੈਂਸਿਟੀ ਹੁਣ ਚੱਲ ਰਹੀ ਹੈ, 30 ਤਰੀਕ ਤੋਂ ਬਾਅਦ ਇਹ ਵਾਲੀ ਇੰਟੈਂਸਿਟੀ ਥੋੜ੍ਹੀ ਜਿਹੀ ਘੱਟ ਜ਼ਰੂਰ ਸਕਦੀ ਹੈ।
ਮਤਲਬ ਗਰਮੀ ਰਹੇਗੀ, ਥੋੜ੍ਹੀ ਘੱਟ ਜਾਏਗੀ।
ਜੀ, ਬਿਲਕੁਲ ਜੀ, ਗਰਮੀ ਤਾਂ ਰਹੇਗੀ ਕਿਉਂਕਿ ਫਿਲਹਾਲ ਬਾਰਿਸ਼ ਦੀ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਲੋਕਾਂ ਨੂੰ ਕੀ ਕਹਿਣਾ?
ਲੋਕਾਂ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਜੀ ਕਿ 11 ਤੋਂ 4 ਵਜੇ ਤੱਕ ਜਿਹੜੇ ਇੰਟੈਂਸ ਹੀਟ ਆਵਰਸ ਹੁੰਦੇ ਨੇ, ਉਦੋਂ ਉਹਨਾਂ ਨੂੰ ਘਰਾਂ ਤੋਂ ਨਹੀਂ ਨਿਕਲਣਾ ਚਾਹੀਦਾ। ਜਿੰਨਾ ਪੋਸੀਬਲ ਹੋ ਸਕੇ ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ, ਬਹੁਤ ਜ਼ਰੂਰੀ ਹੈ ਤਾਂ ਹੀ ਘਰੋਂ ਨਿਕਲੋ, ਅਦਰਵਾਈਜ਼ ਗੁਰੇਜ਼ ਕਰੋ। ਔਰ ਹੈਲਦੀ ਡਾਈਟ ਲਓ, ਵੱਧ ਤੋਂ ਵੱਧ ਲਿਕੁਇਡਸ ਲਓ, ਬਾਡੀ ਨੂੰ ਹਾਈਡਰੇਟਿਡ ਰੱਖੋ ਔਰ ਜਦੋਂ ਵੀ ਘਰ ਤੋਂ ਬਾਹਰ ਜਾਂਦੇ ਹੋ ਤਾਂ ਆਪਦਾ ਸਿਰ ਕਵਰਡ ਰੱਖੋ ਔਰ ਬਾਕੀ ਬਾਡੀ ਪਾਰਟਸ ਵੀ ਸਾਰੇ ਕਵਰਡ ਰੱਖੋ ਤਾਂ ਕਿ ਹੀਟ ਸਟ੍ਰੈਸ ਦਾ ਬਾਡੀ 'ਤੇ ਜ਼ਿਆਦਾ ਇਫੈਕਟ ਨਾ ਹੋ ਸਕੇ।